ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਬਹਾਦਰਗੜ੍ਹ ਸਾਹਿਬ ਦੀ ਪਾਵਨ ਧਰਤੀ ਤੋਂ ਸਤਿਗੁਰ ਪਾਤਸ਼ਾਹ ਅਗਾਂਹ ਜਾਣ ਲੱਗੇ ਸਤਾਰਾਂ ਸੌ ਬੱਤੀ ਬਿਕਰਮੀ ਸੋਲਾਂ ਸੌ ਪਚੱਤਰ ਈਸਵੀ ਵਿੱਚ। ਅਗਾਂਹ ਫਿਰ ਇਹ ਸਾਰਾ ਖਾਲਸਾ ਉਦੋਂ ਜੰਗਲ ਦਾ ਇਲਾਕਾ ਸੀ ਜਿਹੜਾ ਮੋਤੀ ਬਾਗ ਸਾਹਿਬ ਇਸ ਪਾਸੇ ਵੱਲ, ਤੇ ਇੱਥੇ ਮਹਾਰਾਜ ਜੀ ਨੇ ਪੜਾਅ ਕੀਤਾ ਸੀ। ਉਹ ਸਮਾਂ ਜਦੋਂ ਪਾਤਸ਼ਾਹ ਨੇ ਪੜਾਅ ਕੀਤਾ ਹੈ, ਉਹ ਖਾਲਸਾ ਜੀ ਅੱਸੂ ਦਾ ਦਿਹਾੜਾ ਸਤਾਰਾਂ ਅੱਸੂ, ਉਹ ਕੱਲ੍ਹ ਆ ਰਿਹਾ ਹੈ। ਅੱਜ ਸੋਲਾਂ ਅੱਸੂ ਹੈ, ਕੱਲ੍ਹ ਸਤਾਰਾਂ ਅੱਸੂ ਹੈ, ਜਿਹਨੂੰ ਅਸੀਂ ਦੁਨੀਆ ਕਹਿੰਦੀ ਦੋ ਅਕਤੂਬਰ। ਇਸ ਕਰਕੇ ਜਦੋਂ ਸਤਿਗੁਰ ਨੇ ਚਰਨ ਪਾਏ ਸ੍ਰੀ ਮੋਤੀ ਬਾਗ ਸਾਹਿਬ ਦੀ ਪਾਵਨ ਧਰਤੀ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਅੱਜ ਉਸ ਥਾਂ ਤੇ ਰੌਣਕਾਂ ਲੱਗੀਆਂ ਹੋਈਆਂ। ਪਹਿਲਾਂ ਜੰਗਲ ਹੋਵੇਗਾ, ਖਾਲੀ ਜਗ੍ਹਾ ਹੋਵੇਗੀ। ਗੁਰੂ ਦੀ ਬਖਸ਼ਿਸ਼ ਨਾਲ ਉੱਥੇ ਖਾਲਸਾ ਜੀ ਉਹ ਬਖਸ਼ਾਂ ਵਾਪਰ ਰਹੀਆਂ ਹਨ। ਉਹ ਪਾਵਨ ਦਿਹਾੜਾ ਸਤਿਗੁਰ ਪਾਤਸ਼ਾਹ ਜੀ ਦਾ ਆਗਮਨ ਦਿਹਾੜਾ ਸ੍ਰੀ ਮੋਤੀ ਬਾਗ ਸਾਹਿਬ ਦੀ ਪਾਵਨ ਧਰਤੀ ਤੇ ਕੱਲ੍ਹ ਸ੍ਰੀ ਅਖੰਡ ਜਾਪ ਜੀ ਦੇ ਭੋਗ ਪੈ ਜਾਣਗੇ। ਲਗਭਗ ਸਵੇਰੇ ਸਾਢੇ ਦਸ ਵਜੇ ਭੋਗ ਦੇ ਸ਼ਲੋਕ ਸ਼ੁਰੂ ਹੋਣਗੇ। ਉਪਰੰਤ ਗੁਰਬਾਣੀ ਕੀਰਤਨ ਹੋਵੇਗਾ। ਦੋ ਵਜੇ ਤੱਕ ਦੀਵਾਨ ਸਜਣਗੇ, ਦਿਨ ਦੇ ਦੀਵਾਨ। ਰਾਤਰੀ ਦੇ ਲਗਭਗ ਛੇ ਵਜੇ ਤੋਂ ਦੀਵਾਨ ਸ਼ੁਰੂ ਹੋਣਗੇ ਤੇ ਗਿਆਰਾਂ ਵਜੇ ਤੱਕ ਦੀਵਾਨ ਹੋਣਗੇ। ਉਹਨਾਂ 'ਚ ਆਪ ਸੰਗਤਾਂ ਹਾਜ਼ਰੀਆਂ ਭਰ ਕੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀਆਂ ਬਖਸ਼ਾਂ ਪ੍ਰਾਪਤ ਕਰੀਏ ਜੀ। ਇਤਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।